ਤਾਂ ਮਿੰਟੂ ਜੀ ਕਹਿੰਦੇ ਕਿ ਬਈ ਉਹਨਾਂ ਨੇ ਤਾਂ ਮਨਾ ਕਰ ਦਿੱਤਾ, parampal kaur ਜਿਹੜੇ ਮਲੂਕਾ ਨੇ ਉਹ ਕਹਿੰਦੇ ਜੀ ਮੈਂ ਨਹੀਂ ਜਾਣਾ ਡਿਊਟੀ ਡਿਊਟੀ ਜਿਹੜਾ ਨੁਕਸਾਨ ਹੁੰਦਾ ਤੁਸੀਂ ਕਰ ਲਓ, ਕਹਿੰਦੇ ਕਿ ਬਈ।
ਨਹੀਂ ਤਾਂ ਉਹ ਤਾਂ ਫਿਰ ਹੁਣ ਤੜ ਵਾਲੀ ਗੱਲ ਹੋ ਗਈ ਆ ਪੂਰੀ ਕਿ ਬਈ ਮੈਂ ਤੇ ਜਾਣਾ ਨਹੀਂ ਹੈ, ਜੋ ਕਰਨਾ ਸਰਕਾਰ ਕਰ ਲਵੇ।
ਜੀ
ਉਹ ਕਹਿੰਦੇ ਕਿ ਵੀ ਆਰ ਐਸ ਮੇਰੀ ਜਿਹੜੀ ਆ ਮਨਜ਼ੂਰ ਹੋ ਗਈ ਆ, ਤੇ ਕਾਇਦੇ ਦੇ ਮੁਤਾਬਕ ਹੁਣ ਮੈਂ ਕੋਈ ਸਰਕਾਰ ਦੀ EMPLOYEE ਤੇ ਹੈ ਨਹੀਂ, ਸਰਕਾਰ ਦੀ ਮੈਂ ਸਾਰੀ ਉਮਰ ਗੁਲਾਮ ਥੋੜਾ ਰਹਿਣਾ, ਤੇ ਬਾਈ ਜੋ ਸਰਕਾਰ ਤੋਂ ਹੁੰਦਾ ਸਰਦਾ ਕਰ ਲਵੇ।
ਜੀ ਜੀ
ਤਾਂ ਇਹਦੇ ਵਿੱਚ ਹੁਣ ਦੇਖੋ ਗੱਲ ਇਹ ਆ ਕਿ ਫਿਰ ਉੱਥੇ ਪਹੁੰਚੋ ਕਿ ਕਿ ਰੂਲ ਉਹੀ ਆ ਕਿ ਤਿੰਨ ਮਹੀਨੇ ਪਹਿਲਾਂ ਨੋਟਿਸ ਦਿਓ, ਤੇ ਨੋਟਿਸ ਜਿਹੜਾ ਮਾਫ ਵੀ ਕੀਤਾ ਜਾ ਸਕਦਾ, ਸਰਕਾਰ ਦੇ ਹੱਥ 'ਚ ਆ, ਪਰ ਸਰਕਾਰ ਨਹੀਂ, ਸਰਕਾਰ ਫਾਨਾ ਤੜਾਏਗੀ, ਸਰਕਾਰ ਤਾਂ ਰੌਲਾ ਪਾਊਗੀ।
ਹਾਂ ਜਿੰਨਾ ਜ਼ੋਰ ਲੱਗਦਾ ਲਾਉਣਗੇ ਜੀ।
ਹੁਣ ਇਹ ਵੇਖਣਾ ਹੋਏਗਾ ਕਿ ਨਾਮਜ਼ਦਗੀ ਜਦੋਂ ਭਰਨਗੇ ਬੀਬਾ ਜੀ, ਨਾਮਜ਼ਦਗੀ 'ਚ ਕੀ ਅੜਿੱਕਾ ਹੁੰਦਾ, ਇਹ ਵੇਖਣ ਵਾਲੀ ਗੱਲ ਆ। ਉਹ ਤਾਂ ਹੁਣ ਸਿੰਘ ਫਸੇ ਹੀ ਫਸੇ ਆ, ਉਹ ਤਾਂ ਉਹਨਾਂ ਦੇ ਸਿਰ ਤੇ ਕਹਿ ਲਓ ਕਿ ਭਾਜਪਾ ਬੈਠੀ ਹੈ, ਭਾਜਪਾ ਵਾਲਿਆਂ ਨੇ ਦੇਖਣਾ, ਕੇਂਦਰ ਨੇ ਦੇਖਣਾ।
ਜੀ
ਤੇ ਦੂਜੇ ਪਾਸੇ ਇਧਰੋਂ ਜੇ ਆਪਾਂ ਵੇਖੀਏ ਇਸ ਸਾਈਡ ਤੋਂ, ਤਾਂ ਇਧਰੋਂ ਸਰਕਾਰ ਨੇ ਦੇਖਣਾ ਹੁਣ ਕਿ ਕੁੰਡੀ ਕਿੱਥੇ ਫਸਦੀ ਹੈ। ਤੇ ਮੈਂ ਸਮਝਦਾ ਕਿ ਜੇਕਰ ਮੰਨ ਲਓ ਕਾਗਜ਼ ਨਹੀਂ ਭਰ ਹੁੰਦੇ, ਹਾਈਪੋਥੈਟੀਕਲੀ ਆਪਾਂ ਦੇਖੀਏ ਕਿ ਮੰਨ ਲਓ ਕਿ ਜੇ ਕਾਗਜ਼ ਭਰ ਨਹੀਂ ਹੁੰਦੇ ਤਾਂ ਉਸ ਸੂਰਤ ਦੇ ਵਿੱਚ ਜੇ ਕਾਗਜ਼ ਰੱਦ ਹੁੰਦੇ ਜਾਂ ਭਰ ਨਹੀਂ ਹੁੰਦੇ, ਚਲੋ ਕਾਗਜ਼ ਭਰੇ ਤਾਂ ਜਾਂਦੇ ਆ, ਚਲੋ ਲੈ ਲਏ ਉਹਨਾਂ ਨੇ, ਕਾਗਜ਼ ਮੰਨ ਲਓ ਰੱਦ ਹੁੰਦੇ ਆ, ਤਾਂ ਉਸ ਸੂਰਤ 'ਚ ਫਾਇਦਾ ਕਿਹਨੂੰ ਹੋਏਗਾ? ਉਸ ਸੂਰਤ 'ਚ ਮੈਨੂੰ ਤੇ ਲੱਗਦਾ ਅਕਾਲੀਆਂ ਨੂੰ ਫਾਇਦਾ ਹੋਏਗਾ। ਕੀ ਖਿਆਲ ਹੈ ਤੁਹਾਡਾ?
ਬਿਲਕੁਲ ਗੱਲ ਤਾਂ ਤੁਹਾਡੀ ਠੀਕ ਹੈ, ਪਰ ਦੂਜੇ ਪਾਸੇ ਨਾ ਹੁਣ ਕਿਤੇ ਆਖਣ ਵੀ ਚਲੋ ਕੋਈ ਗੱਲ ਨਹੀਂ ਹੈ ਵੀ ਗੁਰਪ੍ਰੀਤ ਨੂੰ ਇਲੈਕਸ਼ਨ ਲੜਾ ਦੇ, ਫਿਰ ਹੋਰ ਕੀ ਹੈ ਕਵਰਿੰਗ ਕੈਂਡੀਡੇਟ ਨੂੰ।
ਇਹ ਇਹ ਗੱਲ ਵੇਖਣ ਵਾਲੀ ਹੈ ਨਾਲੇ। ਤੇ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਇਹ ਵੀ ਹੋ ਸਕਦਾ।
ਹਾਂਜੀ ਜੀ
ਪਰ ਜੇ ਮੰਨ ਲਓ ਫਰਜ਼ ਕਰੋ ਕਿ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਫਾਨਾ ਅੜਾ ਦਿੰਦੀ ਹੈ ਜਾਂ ਇਹ ਕਾਗਜ਼ ਭਰਦੇ ਹੀ ਨਹੀਂ ਹੈ, ਤਾਂ ਉਸ ਸੂਰਤ 'ਚ
ਹਾਂ ਫਿਰ ਮਲੂਕਾ ਸਾਹਿਬ ਹੋ ਸਕਦਾ ਐਕਟਿਵ ਮੋਡ 'ਚ ਆ ਜਾਣ ਦੁਬਾਰੇ, ਹੋਰ
ਫਿਰ ਹੋ ਸਕਦਾ ਮਲੂਕਾ ਸਾਹਿਬ, ਤੁਸੀਂ ਤੁਹਾਡੇ ਕਹਿਣ ਦਾ ਮਤਲਬ ਕਿ ਮਲੂਕਾ ਸਾਹਿਬ ਆ ਜਾਣ ਮੈਦਾਨ 'ਚ ਕਿ ਅਕਾਲੀ ਦਲ ਵੱਲ ਹੋ ਜਾਣ।
ਨਹੀਂ ਉਹ ਨਾ ਆਉਣ ਇੱਧਰਲੇ ਪਾਸੇ, ਹੋ ਸਕਦਾ ਹੋ ਸਕਦਾ ਆ ਜਾਣ ਜਾਂ ਅਕਾਲੀ ਦਲ ਵਾਲੇ ਪਾਸੇ ਵਾਪਸੀ ਆ ਜਾਣ।
ਹਾਂਜੀ, ਇਹੀ ਹੈ ਕਿ ਹੁਣ ਪਰਚਾ ਕੀ ਭਰਿਆ ਜਾਂਦਾ ਹੈ, ਕਵਰਿੰਗ ਉਮੀਦਵਾਰ ਕੌਣ ਹੁੰਦਾ ਹੈ, ਫਿਰ ਉਸ ਤੋਂ ਬਾਅਦ ਕੀ ਪਰਚਾ ਜਿਹੜਾ ਮੰਨਿਆ ਜਾਊਗਾ। ਕਾਫੀ ਕਹਿ ਲਓ ਕਿ ਪਸੂੜੀ ਵਾਲਾ ਕੰਮ ਹੋਇਆ ਪਿਆ।
ਜੀ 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 ਜੱਟ ਔਨ ਫਾਇਰ ਕਹਿੰਦੇ ਪਏ ਜੀ ਪੇਪਰ ਰੱਦ ਵੀ ਹੋ ਸਕਦੇ ਜੀ, ਕਹਿੰਦੇ ਕਿ ਜੀ ਇਲੈਕਸ਼ਨ ਕਮਿਸ਼ਨ ਸੈਂਟਰ ਦਾ ਜੀ ਕਾਗਜ਼ ਨਹੀਂ ਰੱਦ ਹੁੰਦੇ, ਰਜੀਵ ਕੁਮਾਰ ਜੀ ਕਹਿੰਦੇ ਪਏ ਆ ਜੀ, ਕਹਿੰਦੇ ਕਿ
ਇਹ ਵੀ ਪੰਗਾ ਹੈ ਨਾ, ਇਲੈਕਸ਼ਨ ਕਮਿਸ਼ਨ ਤੇ ਵੀ ਲੋਕ ਪੂਰਾ ਗੱਡ ਕੇ ਤਵਾ ਲਾਉਂਦੇ ਆ ਕਿ ਇਲੈਕਸ਼ਨ ਕਮਿਸ਼ਨ ਦਾ ਵੀ ਕੰਮ ਉਹੋ ਜਿਹਾ ਹੀ ਹੋਇਆ ਪਿਆ।
ਜੀ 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 ਗੁਰਦੀਪ ਜੀ ਇਹ ਕਹਿੰਦੇ ਕੋਈ ਲੜੇ ਕੋਈ ਜਿੱਤੇ ਜੀ, ਕਹਿੰਦੇ ਕਿ ਬਾਈ ਤੇ ਪਰ ਲੋਕਤੰਤਰ ਦਾ ਬੁਰਾ ਹਾਲ ਹੋ ਰਿਹਾ ਜੀ, ਕਹਿੰਦੇ ਕਿ ਬਾਈ ਇਹ ਕਹਿੰਦੇ ਪਏ ਆ। ਤੇ ਹੋਰ ਮੈਂ ਇਧਰਲੇ ਪਾਸੇ ਤੋਂ ਕਮੈਂਟ ਦੇਖ ਲੈਣਾ ਜੀ, ਹਾਲੇ ਵੀ ਕੰਮ ਚੱਲੀ ਜਾਂਦਾ ਮਿੰਟੂ ਜੀ ਜਿਹੜਾ ਪ੍ਰਾਪਰਟੀ ਵਾਲਾ ਤਾਂ ਕਿਸਾਨ ਆਗੂਆਂ ਦਾ।
ਅੱਛਾ ਜੀ, ਇਹ ਤਾਂ ਮੈਂ ਤੁਹਾਨੂੰ ਦੱਸਿਆ, ਇਹ ਤੇ ਫੋਲ ਦਿੰਦੇ ਨੇ ਫਰਦਾਂ ਸਾਰੀਆਂ, ਇਹ ਸਭ ਜਮਾਬੰਦੀਆਂ ਕੱਢ ਲੈਂਦੇ ਨੇ।
ਜੀ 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 ਕਹਿੰਦੇ ਪਏ ਆ, ਕਹਿੰਦੇ ਕਿ ਬਾਈ ਸ਼ੈਲਰ ਵਾਲੇ ਤਾਂ ਪਤਾ ਸੀਗਾ ਜੀ, ਪਰ ਆੜ੍ਹਤ ਦੀ ਦੁਕਾਨ ਬਾਰੇ ਅੱਜ ਪਤਾ ਲੱਗਾ, ਖੁਸ਼ ਢਿੱਲੋਂ ਜੀ ਕਹਿੰਦੇ ਪਏ ਆ। ਚਲੋ ਜਾਣਕਾਰੀ ਮਿਲ ਗਈ ਤੁਹਾਨੂੰ ਬਾਈ।
ਨਵੀਂ ਗੱਲ ਪਤਾ ਲੱਗ ਗਈ।
ਤੇ ਹਾਂ ਰਣਧੀਰ ਜੀ ਆ
ਪਰ ਬਾਕੀ ਬਈ ਗੱਲ ਇਹ ਆ ਕਿ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਸਾਡੇ ਕੋਲ ਡਾਕੂਮੈਂਟ ਨਹੀਂ ਹੈ, ਕਿਉਂਕਿ ਉਦੋਂ ਕਿਸਾਨ ਆਗੂ ਖੁਦ ਇੱਥੇ ਆਇਆ ਸੀਗਾ ਸਟੂਡੀਓ 'ਚ, ਉਹ ਦੱਸ ਕੇ ਗਿਆ ਸੀਗਾ ਕਿ ਸ਼ੈਲਰ ਦੇ ਵਿੱਚ ਮੁਲਾਕਾਤ ਕੀਤੀ ਆ।
ਜੀ। ਜੀ ਜੀ ਜੀ
ਪਰ ਸਾਡੇ ਕੋਲ, ਕਿਉਂਕਿ ਤੁਹਾਡੇ ਕੋਲ ਹੋ ਸਕਦਾ ਪੁਸ਼ਟੀ ਹੋਵੇ, ਸਾਡੇ ਕੋਲ ਕਿਸੇ ਦੀ ਜਾਇਦਾਦ ਦਾ ਕੋਈ ਡਾਕੂਮੈਂਟ ਨਹੀਂ।
ਜੀ
ਜਿੱਦਣ ਹੋਇਆ ਉਦੋਂ ਐਂ ਕਰ ਦਿਆਂਗੇ ਆਪਾਂ।
ਜੀ ਹਾਂ, ਨਹੀਂ ਤਾਂ ਕੋਈ ਗੱਲ ਨਹੀਂ, ਆਪਾਂ ਐਂ ਕਰਾਂਗੇ, ਰਾਜੇਵਾਲ ਸਾਹਿਬ ਤਾਂ ਇਲੈਕਸ਼ਨ ਲੜੇ ਹੀ ਹੈਗੇ, ਆਪਾਂ ਕੱਢ ਕੇ ਦੇਖ ਲਾਂਗੇ, ਹੋਰ ਕੀ ਹੈ ਜੇ ਕਿਤੇ ਨਿਕਲਿਆ
ਹਾਂਜੀ, ਉਹਨਾਂ ਦਾ ਵੈਸੇ ਹਾਂ ਡਿਕਲੇਰੇਸ਼ਨ ਉਹਨਾਂ ਦੀ ਹੋਏਗੀ।
ਜੀ ਦੇਖ ਲਾਂਗੇ ਉਹ 'ਚ ਬਾਈ, ਜੇ ਕੋਈ ਨਵੀਂ ਚੀਜ਼ ਆ ਗਈ ਤਾਂ ਦੱਸ ਦਿਆਂਗੇ, ਸਾਂਝੀ ਕਰ ਦਿਆਂਗੇ ਆਪਾਂ। ਇੱਧਰਲੇ ਪਾਸੇ ਤੋਂ ਹਾਂ ਜਸਵੀਰ ਸਿੰਘ ਆਏ, ਕਹਿੰਦੇ ਜੀ ਮੇਰੇ ਪਿੰਡ ਦੇ ਹੀ ਨੇ ਰਾਜੇਵਾਲ ਸਾਹਿਬ ਤਾਂ ਜੀ।
ਹਾਂਜੀ, ਕੱਲ੍ਹ ਨੂੰ ਰਾਜੇਵਾਲ ਹੋਰਾਂ ਦੇ ਲੈ ਆਵਾਂਗੇ।
ਚਲੋ ਪੁੱਛ ਲਿਓ ਬਾਈ ਫਿਰ ਤੁਸੀਂ ਤੁਸੀਂ ਤਾਂ ਲਾਗੇ ਬੈਠੇ ਹੋਗੇ, ਫਿਰ ਹੋਰ ਕੀ ਆ, ਇਹੀ ਹੋ ਸਕਦਾ ਜੀ।
ਚਲੋ ਜੀ, ਨਹੀਂ ਨਹੀਂ, ਅੱਜ ਕੱਲ੍ਹ ਤੇ ਪੂਰਾ ਡੰਗ ਮਾਰਦੇ ਨੇ, ਕੋਈ ਗੱਲ ਵੀ ਪੁੱਛੋ ਤੇ ਸਵਾਲ ਵੀ ਪੁੱਛੋ ਨਾ, ਪਹਿਲੀ ਗੱਲ ਫੋਨ ਨਹੀਂ ਚੁੱਕਦੇ।
ਜੀ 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 ਸੈਟ ਕਹਿੰਦੇ ਪਏ, ਹਾਂਜੀ ਹਾਂਜੀ ਸੈਟ ਜੀ ਇਹ ਕਹਿੰਦੇ ਪਏ ਜੀ ਹਾਈ ਕੋਰਟ ਆਪਣਾ parampal kaur ਨੂੰ ਹਾਈਲਾਈਟ ਕੀਤਾ ਜਾ ਰਿਹਾ ਜੀ, ਇਹ ਕਹਿੰਦੇ ਪਏ ਆ ਪਰਮਜੀਤ ਜੀ ਕਹਿੰਦੇ ਪਏ ਆ। ਉੱਪਰ ਨਾਲ ਇੱਕ ਵੀਰ ਆ ਹੋਰ ਸੈਟ, ਉਹ ਕਹਿੰਦੇ ਜੀ ਹੋ ਸਕਦਾ ਸੈਟਿੰਗ ਨਾਲ ਕਿ ਬੀਬਾ ਦੇ ਕਹਿੰਦੇ ਕਾਗਜ਼ ਰੱਦ ਕਰਾਏ ਜਾਣ ਤਾਂ ਕਿ ਅਕਾਲੀ ਦਲ ਨੂੰ ਫਾਇਦਾ ਹੋ ਜੇ ਜੀ, ਕਹਿੰਦੇ ਕਿ ਬਾਈ ਢੀਂਡਸਾ ਨੂੰ ਟਿਕਟ ਨਾ ਦੇਣ ਕਰਕੇ।
ਬਈ ਹੋ ਸਕਦਾ ਉਹਦਾ ਫਾਇਦਾ ਤੇ ਇਹੀ ਹੈ, ਜੇ ਮੰਨ ਲਓ ਭਾਜਪਾ ਦਾ ਕੈਂਡੀਡੇਟ ਨਹੀਂ ਹੁੰਦਾ ਜਾਂ ਬੇਹੱਦ ਕਮਜ਼ੋਰ ਕੋਈ ਕੈਂਡੀਡੇਟ ਆ ਜਾਂਦਾ, ਤਾਂ ਕਿਉਂਕਿ ਵੇਵ ਜਾਂ ਚਰਚਾ ਉਹ ਇੱਕ ਵੱਖਰਾ ਹੁੰਦਾ।
ਜੀ ਜੀ
ਖੜੇ ਪੈਰ ਕਿਸੇ ਲੀਡਰ ਨੂੰ ਤੁਸੀਂ ਕਹਿਣਾ, ਉਹਦਾ ਮੈਸੇਜ ਹੀ ਥੱਲੇ ਤੱਕ ਲਿਜਾਣਾ ਬਹੁਤ ਔਖਾ ਹੈ ਨਾ, ਕਿ ਉਹ ਫਲਾਣਾ ਕੈਂਡੀਡੇਟ ਬਦਲ ਗਿਆ ਜੀ, ਹੁਣ ਆਹ ਕੈਂਡੀਡੇਟ ਆ। ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਕਿੱਸਿਆਂ ਚੋਂ ਕਿੱਸਾ ਇੱਕ ਹੋਰ ਦੱਸ ਦਿੰਦਾ। ਹਰਜੀਤ ਗਰੇਵਾਲ ਇਲੈਕਸ਼ਨ ਲੜ ਰਿਹਾ ਸੀਗਾ ਸ਼ਾਇਦ ਛਿਆਨਵੇਂ ਵਾਲਾ ਭਾਜਪਾ ਤੋਂ, ਟੈਕਨੀਕਲੀ ਇਹਦਾ ਕਾਗਜ਼ ਰੱਦ ਹੋ ਗਿਆ, ਇਹਨੂੰ ਕਮਲ ਫੁੱਲ ਨਹੀਂ ਸੀ ਮਿਲਿਆ।
ਜੀ, ਅੱਛਾ ਜੀ
ਹਰਜੀਤ ਗਰੇਵਾਲ ਨਾਲ ਤੁਸੀਂ ਸ਼ਾਇਦ ਇੰਟਰਵਿਊ ਵੀ ਕੀਤਾ, ਕਦੇ ਪੁੱਛ ਲਿਓ।
ਜੀ।
ਤੇ ਅਖੀਰ ਅਲਾਟ ਹੋਇਆ ਇਹਨੂੰ ਦੋ ਪੱਤੀਆਂ ਵਾਲਾ ਫੁੱਲ, ਕਮਲ ਨਹੀਂ ਹੋਇਆ।
ਅੱਛਾ ਜੀ ਜੀ।
ਤੇ ਭਾਜਪਾ ਵਾਲੇ ਕਹਿੰਦੇ ਫਿਰਦੇ ਸੀ ਉਹ ਆਪਣਾ ਫੁੱਲ ਉਹ ਨਹੀਂ ਹੋਣ ਵਾਲਾ, ਉਹ ਸੂਰਜਮੁਖੀ ਟਾਈਪ ਨਹੀਂ, ਉਹ ਕਮਲ ਟਾਈਪ ਨਹੀਂ, ਆਪਣਾ ਦੋ ਦੋ ਪੱਤੀਆਂ ਵਾਲਾ ਰਹਿ ਗਿਆ, ਕਹਿੰਦੇ ਇਹ ਵੀ ਝੜ ਜਾਣੀਆਂ। ਤੇ ਹਰਜੀਤ ਗਰੇਵਾਲ ਬੁਰੀ ਤਰ੍ਹਾਂ ਹਾਰ ਗਿਆ ਸੀਗਾ। ਇਸ ਤਰ੍ਹਾਂ ਹੋ ਜਾਂਦਾ ਕਈ
ਜੀ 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 ਜਸਵੀਰ ਜੀ ਵੀ ਕਹਿੰਦੇ ਪਏ ਜੀ, ਕਹਿੰਦੇ ਛੋਟੇ ਲੋਕਾਂ ਨਾਲ ਮੁਲਾਕਾਤ ਨਹੀਂ ਕਰਦੇ ਰਾਜੇਵਾਲ ਸਾਹਿਬ ਤਾਂ ਜੀ, ਕਹਿੰਦੇ ਕਿ ਬਈ ਇਧਰ ਤਾਂ ਕੰਮ ਖਾਸਾ ਚੱਲੀ ਜਾਂਦਾ ਮਿੰਟੂ ਜੀ। ਤੇ ਹਾਈ ਕੋਰਟ ਨੇ ਮਿੰਟੂ ਜੀ ਇੱਕ ਵੀਰ ਦਾ ਕਮੈਂਟ ਇਹਨਾਂ ਨੇ ਕਈ ਦਿਨ ਪਹਿਲਾਂ ਵੀ ਕੀਤਾ ਸੀ, ਹਾਈ ਕੋਰਟ ਨੇ ਹਥਿਆਰਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ
ਨਹੀਂ, ਉਹਦੀ ਸੁਣਵਾਈ ਜਿਹੜੀ ਆ ਉਹ ਮਤਲਬ ਕਿ ਉਹ ਹੋਣੀ ਸੀਗੀ, ਸੱਤ ਨੂੰ ਹੋਣੀ ਸੀਗੀ ਸ਼ਾਇਦ, ਉਸ ਤੋਂ ਬਾਅਦ ਗਾਂਹ ਹੋ ਗਈ ਹੋਣੀ ਆ, ਤਾਂ ਉਹਦੇ ਚ ਕਿਉਂਕਿ ਕੁਝ ਨਹੀਂ ਹੁੰਦਾ ਹਾਲੇ ਤਾਂ।
ਜੀ ਹਾਲੇ ਟਾਈਮ ਮਿਲਿਆ ਸੀ ਮੇਰੇ ਖਿਆਲ ਨਾਲ ਰਿਪਲਾਈ ਕਰਨ ਲਈ ਸ਼ਾਇਦ।
ਹਾਂਜੀ ਹਾਂਜੀ, ਫਿਰ ਸੱਤ ਨੂੰ ਸੁਣਵਾਈ ਹੋਈ ਤਾਂ ਸਰਕਾਰ ਨੇ ਟਾਈਮ ਲੈ ਲਿਆ ਹੋਵੇਗਾ, ਤਾਂ ਜਦ ਨੂੰ ਇਹ ਰਿਪਲਾਈ ਫਾਈਲ ਕਰਨਗੇ, ਕੋਈ ਫੈਸਲਾ ਆਊਗਾ, ਤਦ ਤੱਕ ਤੇ ਮੇਰੇ ਖਿਆਲ ਦੇ ਨਾਲ ਕੰਮ ਜਿਹੜਾ ਚੋਣ ਵਾਲਾ ਤਾਂ ਭੁਗਤ ਚੁੱਕਾ ਹੋਵੇਗਾ।
ਜੀ ਜੀ ਆ ਚੋਣ ਵਾਲਾ ਨਿਕਲ ਜਾਏਗਾ
ਗਾਂਹ ਵਾਸਤੇ ਵੇਖੋ ਸ਼ਾਇਦ ਕੋਈ ਫੈਸਲਾ ਆ ਜਾਵੇ।
ਜੀ ਜੀ।